ਜਿਹੜਾ ਆਪਣਾ ਸ਼ੰਭੂ ਬਾਰਡਰ ਦੇ ਉੱਤੇ ਕਾਫੀ ਦਿਨਾਂ ਦੀ ਆਪਾਂ ਨੂੰ ਦਿੱਕਤ ਆ ਰਹੀ ਸੀ, ਪਾਣੀ ਤੇ ਬਿਜਲੀ ਦੀ ਸਮੱਸਿਆ, ਉਹਦੇ ਸਬੰਧ ਦੇ ਵਿੱਚ ਸਰਕਾਰ ਨਾਲ ਤੇ ਪ੍ਰਸ਼ਾਸਨ ਨਾਲ ਆਪਣੇ ਦੋਵੇਂ ਫੋਰਮਾਂ ਦੇ ਆਗੂਆਂ ਵੱਲੋਂ ਫੋਨ ਤੇ ਰਾਬਤਾ ਹੁੰਦਾ ਸੀ ਪ੍ਰਸ਼ਾਸਨ ਨਾਲ, ਪਰ ਪ੍ਰਸ਼ਾਸਨ ਦੀ ਇੰਨੀ ਅਣਗਹਿਲੀ ਸੀ, ਆਪਣੇ ਆਗੂਆਂ ਦੇ ਫੋਨ ਕੱਟ ਦਿੰਦੇ ਸੀ ਜਦੋਂ ਇਸ ਗੱਲ ਦਾ ਮਸਲਾ ਜ਼ਿਕਰ ਹੁੰਦਾ ਸੀ। ਅਖੀਰ ਨੂੰ ਆਪਣੇ ਦੋਵੇਂ ਫੋਰਮਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਅੱਜ ਦੀ ਵੀ ਜਿਹੜੀ 26 ਤਰੀਕ ਨੂੰ ਰਾਜਪੁਰਾ ਰੋਡ ਸ਼ਹਿਰ ਦੇ ਵਿੱਚ ਜਿਹੜਾ ਚੰਡੀਗੜ੍ਹ ਰੋਡ ਜਾਂਦਾ ਹੈ ਗਗਨ ਚੌਂਕ ਦੇ ਵਿੱਚ, ਇਹ ਸਮੱਸਿਆ ਨੂੰ ਲੈ ਕੇ ਜਿੰਨਾ ਚਿਰ ਸਰਕਾਰ ਸਾਡਾ, ਪ੍ਰਸ਼ਾਸਨ ਸਾਡਾ ਹੱਲ ਨਹੀਂ ਕਰਦੀ ਹੈਗੀ, ਓਨਾ ਚਿਰ ਚੰਡੀਗੜ੍ਹ ਨੂੰ ਜਾਣ ਵਾਲਾ ਇਹ ਰੋਡ ਜਾਮ ਕੀਤਾ ਜਾਊਗਾ। ਭਰਾਵੋ, ਇਹ ਤੁਹਾਡੀ ਬਹੁਤ ਵੱਡੀ ਪ੍ਰਾਪਤੀ ਹੈ। ਜਿਹੜੇ ਇੱਥੇ ਸੰਘਰਸ਼ੀ ਯੋਧੇ ਦੋਵੇਂ ਬਾਰਡਰਾਂ ਦੇ ਉੱਤੇ ਬੈਠੇ ਹੋ, ਉਹੀ ਪ੍ਰਸ਼ਾਸਨ ਨੂੰ ਹੁਣ ਫੋਨ ਦੇ ਉੱਤੇ ਰਾਬਤਾ ਹੋਇਆ, ਗੱਲਬਾਤ ਦਾ ਪਤਾ ਲੱਗਿਆ, ਝੁਕਣਾ ਪਿਆ ਤੇ ਉਹ ਜਿਹੜੀਆਂ ਆਪਣੀਆਂ ਮੰਗਾਂ ਸੀ ਤੁਰੰਤ ਆਪਣੀਆਂ ਸਾਰੀਆਂ ਲਾਗੂ ਕਰਕੇ ਮੰਨ ਲਈਆਂ ਨੇ ਗਈਆਂ ਨੇ, ਆਗੂਆਂ ਨਾਲ ਆਪਣੀਆਂ ਮੀਟਿੰਗਾਂ ਹੋ ਗਈਆਂ ਨੇ। ਇਸ ਕਰਕੇ ਜਿਹੜਾ ਆਪਣਾ ਇਹ ਰਾਜਪੁਰੇ ਵਾਲਾ ਪ੍ਰੋਗਰਾਮ ਸੀ, ਉਹਨੂੰ ਪੋਸਟਪੋਨ ਕਰਕੇ ਸ਼ੰਭੂ ਬਾਰਡਰ ਤੇ ਜਿੰਨੇ ਆਪਣਾ ਕੇਡਰ ਕੇ ਗਿਆ ਹੋਇਆ ਸੀ, ਅੱਜ ਉਹ ਜਿਹੜਾ ਆਪਣਾ ਕੇਡਰ ਰਾਜਪੁਰੇ ਜਾਣਾ ਸੀ, ਜਥੇਬੰਦੀਆਂ ਵੱਲੋਂ, ਦੋਵੇਂ ਫੋਰਮਾਂ ਵੱਲੋਂ ਉਹਨਾਂ ਨੂੰ ਕਾਲ ਕਰੀ ਗਈ ਆ ਵੀ ਉਹ ਸਾਰਾ ਸ਼ੰਭੂ ਬਾਰਡਰ ਤੇ ਆ ਪਹੁੰਚਣ। ਇਹ ਆ ਭਰਾਵੋ ਤੁਹਾਡੀ ਬੈਠਿਆਂ ਦੇ ਇੱਥੋਂ ਦੇਖੋ ਦਾਬ।
ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੋਨੋਂ ਫੋਰਮਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੋਨੋਂ ਫੋਰਮਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੀਆਂ ਮਾਤਾਵਾਂ ਭੈਣਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਾਈ ਭਾਗੋ ਦੀਆਂ ਵਾਰਸਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੰਗ ਮੰਗ ਕੇ ਦੇਖ ਲਿਆ, ਰੋਸ ਮਾਰ ਕੇ ਦੇਖਾਂਗੇ। ਮੰਗ ਮੰਗ ਕੇ ਦੇਖ ਲਿਆ, ਰੋਸ ਮਾਰ ਕੇ ਦੇਖਾਂਗੇ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ।